ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਗਰਮ ਮਸਾਲਾ ਬਣਾਵਾਂਗੇ, ਘਰੇ ਹੀ ਬਣਾਵਾਂਗੇ, ਪੀਸਾਂਗੇ ਇਹਨੂੰ ਘਰੇ ਹੀ, ਆਪਾਂ ਮਿਕਸੀ ਦੇ ਵਿੱਚ ਪੀਸ ਲਾਂਗੇ। ਤੇ ਉਹਦੇ ਵਾਸਤੇ ਆਪਾਂ ਲਏ ਆ ਜੀ ਇੱਧਰ ਆਪਾਂ 4 ਚਮਚ, ਆਹੀ ਚਮਚ ਜਿਹੜੇ ਆਪਾਂ ਰੋਜ਼ ਵਰਤਦੇ ਹਾਂ, 4 ਚਮਚ ਲਏ ਆਪਾਂ ਜੀਰਾ ਤੇ 2 ਚਮਚ ਲਏ ਆ ਜੀ ਆਪਾਂ ਸ਼ਾਹ ਜੀਰਾ। ਇਹ ਸ਼ਾਹ ਜੀਰਾ ਅੱਡ ਹੁੰਦਾ ਹੈਗਾ, ਇਹਦੇ ਨਾਲ ਮਸਾਲਾ ਬਹੁਤ ਵਧੀਆ ਬਣਦਾ ਹੈਗਾ। ਤੇ ਆਪਾਂ 2 ਚਮਚ ਲਏ ਆ ਜੀ ਧਨੀਏ ਦੇ, ਧਨੀਆ ਸਾਬਤ, ਤੇ 2 ਚਮਚ ਲਏ ਆ ਜੀ ਆਪਾਂ ਸੌਂਫ ਦੇ। ਇੱਧਰ 1 ਚਮਚ ਲਿਆ ਆਪਾਂ ਕਾਲੀ ਮਿਰਚ ਦਾ, 3 ਆਪਾਂ ਚੱਕਰ ਫੂਲ ਲਏ ਆ। ਇੱਧਰ ਆਪਾਂ ਵੱਡੀਆਂ ਇਲਾਇਚੀਆਂ ਦਾ ਨਾ ਪਾਊਡਰ ਲਿਆ, 2-3 ਇਲਾਇਚੀਆਂ ਦਾ ਨਾ ਪਾਊਡਰ ਆਪਣੇ ਕੋਲੇ ਉਹ ਲਿਆ ਆਪਾਂ। ਇੱਧਰ 1 ਚਮਚ ਲੌਂਗ ਦਾ, 1 ਚਮਚ ਇਲਾਇਚੀ ਦਾ। ਇੱਧਰ ਆਪਾਂ ਲਏ ਜੀ ਦੋ ਛੋਟੇ ਛੋਟੇ 2-3 ਪੀਸ ਲਏ ਦਾਲਚੀਨੀ ਦੇ, ਤੇ ਆਪਾਂ ਥੋੜ੍ਹਾ ਜਿਹਾ ਲਿਆ ਜੀ ਜਾਇਫਲ। ਹੁਣ ਆਪਾਂ ਇਹਨਾਂ ਨੂੰ ਨਾ ਪੀਸਦੇ ਹਾਂ, ਤੇ ਜਿਹੜੇ ਚੱਕਰ ਫੂਲ ਆ ਜਾਂ ਦਾਲਚੀਨੀ ਆ, ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਖਲਵੱਟੇ ਵਿੱਚ ਨਾ ਕਰਸ਼ ਕਰ ਲਾਂਗੇ। ਇਸ ਤਰ੍ਹਾਂ ਕਰਕੇ ਨਾ ਇਹਨੂੰ ਥੋੜ੍ਹਾ ਥੋੜ੍ਹਾ ਕਰਸ਼ ਕਰ ਲਾਂਗੇ ਫਿਰ ਆਪਾਂ। ਹਾਂਜੀ, ਆਪਾਂ ਚੱਕਰ ਫੂਲ ਤੇ ਆਪਾਂ ਦਾਲਚੀਨੀ ਇਹਨੂੰ ਕਰਸ਼ ਕਰ ਲਿਆ, ਤੇ ਹੁਣ ਆਪਾਂ ਇਹਨੂੰ ਪਾਉਣੇ ਆਪਾਂ ਮਿਕਸੀ ਜੱਗ ਵਿੱਚ। ਪਹਿਲਾਂ ਪਾ ਲਾਂਗੇ ਆਪਾਂ ਜੀਰਾ, ਹੁਣ ਆਪਾਂ ਪਾਵਾਂਗੇ ਸ਼ਾਹ ਜੀਰਾ, ਹੁਣ ਜੀ ਪਾ ਲਾਂਗੇ ਧਨੀਆ, ਸੌਂਫ, ਕਾਲੀ ਮਿਰਚ, ਚੱਕਰ ਫੂਲ, ਦਾਲਚੀਨੀ ਤੇ ਜਾਇਫਲ ਦਾ ਪਾਊਡਰ ਇਹ ਪਾ ਲਾਂਗੇ। ਇੱਧਰ ਵੱਡੀ ਇਲਾਇਚੀ ਦਾ ਪਾਊਡਰ, ਲੌਂਗ ਤੇ ਇਲਾਇਚੀ ਹੈ ਜੀ। ਹੁਣ ਆਪਾਂ ਸਾਰਾ ਸਮਾਨ ਮਿਕਸੀ ਜੱਗ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਲਓ ਜੀ, ਮਸਾਲਾ ਆਪਣਾ ਬਹੁਤ ਵਧੀਆ ਪੀਸਿਆ ਗਿਆ, ਆਪਾਂ ਬਾਹਰ ਕੱਢ ਕੇ ਦੇਖਦੇ ਹਾਂ। ਹਾਂਜੀ, ਦੇਖੋ ਜੀ, ਮਸਾਲਾ ਆਪਣਾ ਬਹੁਤ ਵਧੀਆ ਪੀਸਿਆ ਗਿਆ। ਕਈ ਵਾਰ ਦਰਦਰਾ ਜਿਹਾ ਹੋਵੇ ਨਾ, ਆਪਾਂ ਛਾਣ ਵੀ ਸਕਦੇ ਹਾਂ, ਤੇ ਵੈਸੇ ਤਾਂ ਬਹੁਤ ਵਧੀਆ ਪੀਸਿਆ ਜਾਂਦਾ, ਛਾਣਨ ਦੀ ਲੋੜ ਵੀ ਨਹੀਂ ਪੈਂਦੀ, ਤੇ ਵੈਸੇ ਛਾਣ ਲਾਂਗੇ ਤਾਂ ਉਦੋਂ ਵੀ ਵਧੀਆ ਬਣ ਜਾਂਦਾ। ਦੇਖੋ ਜੀ, ਆਪਣਾ ਮਸਾਲਾ ਬਣ ਕੇ ਬਹੁਤ ਸੋਹਣਾ ਤਿਆਰ ਹੋ ਗਿਆ, ਤੇ ਘਰੇ ਬਣਾਇਓ ਤੇ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ। ਤੇ ਕੋਈ ਖਾਸ ਮਸਾਲੇ ਹੈ ਨਹੀਂ ਗੇ, ਉਹ ਆਪਣੇ ਘਰੇ ਹੀ ਮਿਲ ਜਾਂਦੇ ਆ, ਤੇ ਆਪਾਂ ਮਸਾਲਾ ਘਰੇ ਤਿਆਰ ਕਰੀਏ ਤਾਂ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।